ਮੋਹਾਲੀ ਦੇ ਇੱਕ ਵੱਡੇ Resort ਦੇ ਵਿੱਚ ਹੁਣੇ-ਹੁਣੇ ਇੱਕ ਵੱਡੀ ਖਬਰ ਸਾਹਮਣੇ ਨਿਕਲ ਕੇ ਆਈ ਹੈ ਕਿ ਗੈਸ ਸਿਲੰਡਰ ਫਟ ਗਿਆ, ਜਿਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿਵੇਂ ਵੱਡਾ ਧਮਾਕਾ ਹੋਇਆ, ਧੂੰਆਂ ਧਾਰ ਹੋ ਗਿਆ ਪੂਰਾ। ਬੱਦਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਧੂੰਏ ਦੇ ਇੱਕ ਗੁਬਾਰੇ ਨਜ਼ਰ ਆ ਰਹੇ ਨੇ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਹਾਹਾਕਾਰ ਮਚ ਗਈ। ਇਸ ਵੇਲੇ ਦੀ ਇੱਕ ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਤੋਂ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿੱਥੇ ਕਿ ਨਵਾਂ ਗਰਾਉਂ ਦੇ ਵਿੱਚ ਬਣੇ ਹੋਏ ਫੋਰੈਸਟ ਹਿੱਲ Resort ਦੇ ਵਿੱਚ ਸਿਲੰਡਰ ਫਟਿਆ ਹੈ। ਖਬਰ ਇਹ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਪਹਿਲਾਂ ਸ਼ਾਰਟ ਸਰਕਟ ਹੁੰਦਾ ਹੈ, ਉਸ ਤੋਂ ਬਾਅਦ ਸਿਲੰਡਰ ਨੂੰ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਇੱਕ ਵੱਡਾ ਧਮਾਕਾ ਹੋਇਆ ਹੈ। ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸਿਆ ਜਾ ਰਿਹਾ ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਕਾਫੀ ਜਿਹੜਾ ਮਾਲੀ ਨੁਕਸਾਨ ਜ਼ਰੂਰ ਹੋ ਗਿਆ, ਜਿਸ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਕਿ ਨਵਾਂ ਗਰਾਉਂ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਸੀ ਤੇ ਨਾਲ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ। ਬੜੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਦੱਸਿਆ ਜਾ ਰਿਹਾ ਕਿ ਸਿਲੰਡਰ ਫਟਣ ਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ। ਜਿਸ ਤਰੀਕੇ ਨਾਲ ਇਸ Resort ਦੇ ਵਿੱਚ ਵੱਡੇ ਵੱਡੇ ਵਿਆਹ ਕਾਰਜ ਹੁੰਦੇ ਨੇ, ਹੁਣ ਤੱਕ ਕਈ ਵੱਡੇ ਲੀਡਰਾਂ ਤੇ ਨਾਲ ਵੱਡੀ ਹਸਤੀਆਂ ਦੇ ਇਸ Resort ਦੇ ਵਿੱਚ ਵਿਆਹ ਹੋ ਚੁੱਕੇ ਨੇ। ਦੱਸ ਦਿੰਦੇ ਹਾਂ, ਕਈ ਕਲਾਕਾਰ ਇਸ Resort ਦੇ ਵਿੱਚ ਪਰਫਾਰਮੈਂਸ ਕਰ ਚੁੱਕੇ ਨੇ। ਇਹ ਫੋਰੈਸਟ ਹਿੱਲ ਹੈ, ਜੋ ਕਿ ਨਵਾਂ ਗਰਾਉਂ ਤੋਂ ਉੱਪਰ ਇੱਕ ਪਹਾੜੀ ਦੇ ਏਰੀਆ ਦੇ ਵਿੱਚ ਬਣਿਆ ਹੋਇਆ, ਸ਼ਿਵਾਲਿਕ ਦੀ ਪਹਾੜੀਆਂ ਨਾਲ ਟੱਚ ਕਰਦਾ Resort, ਜਿੱਥੇ ਕਿ ਕਾਫੀ ਲੋਕ ਇਸ ਜਗ੍ਹਾ ਉੱਤੇ ਵਿਆਹ ਕਰਾਉਣਾ ਪਸੰਦ ਕਰਦੇ ਨੇ, ਕਿਉਂਕਿ ਕਾਫੀ ਵੱਡਾ ਇਸ ਜਗ੍ਹਾ ਉੱਤੇ ਇੱਕ ਤਰ੍ਹਾਂ ਦਾ ਫਾਰਮ ਹਾਊਸ ਬਣਿਆ ਹੋਇਆ ਹੈ, ਕਾਫੀ ਵੱਡੀ ਪਾਰਕ ਹੈ, ਜਿੱਥੇ ਕਿ ਕਾਫੀ ਟੈਂਟ ਵਗੈਰਾ ਵੀ ਲੱਗਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਵਿਆਹ ਕਾਰਜਾਂ ਦੇ ਵੱਡੇ ਪ੍ਰੋਗਰਾਮ ਇਸ Resort ਦੇ ਵਿੱਚ ਹੁੰਦੇ ਨੇ, ਪਰ ਅੱਜ ਸਿਲੰਡਰ ਫਟਿਆ, ਜਿਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਵੱਡਾ ਇੱਕ ਜਾਨੀ ਨੁਕਸਾਨ ਹੋ ਸਕਦਾ ਸੀ, ਪਰ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਬਹੁਤ ਹੋ ਗਿਆ। ਜਿਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਮੌਕੇ ਤੇ ਤਸਵੀਰਾਂ, ਜਿੱਥੇ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲਗਾਤਾਰ ਪਹੁੰਚ ਰਹੀਆਂ ਨੇ। ਇਸ ਨੂੰ ਲੈ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਮੌਕੇ ਤੇ Resort ਦੇ ਮਾਲਕ ਉਹ ਵੀ ਪਹੁੰਚ ਗਏ ਸੀ। ਉਹਨਾਂ ਵੱਲੋਂ ਅਜੇ ਕੋਈ ਇਸ ਦੀ ਜਾਣਕਾਰੀ ਨਹੀਂ ਦਿੱਤੀ ਗਈ। ਅਸੀਂ ਬਾਰ-ਬਾਰ ਉਹਨਾਂ ਨੂੰ ਫੋਨ ਕਰਦੇ ਰਹੇ ਤੇ ਉਹਨਾਂ ਨੂੰ ਇੱਕ ਮੈਸੇਜ ਕਰਕੇ ਵੀ ਪੁੱਛਿਆ ਗਿਆ ਸੀ, ਪਰ ਦੂਜੇ ਪਾਸੇ ਅਸੀਂ ਨਵਾਂ ਗਰਾਉਂ SHO Jaideep Singh Jakhar ਤੋਂ ਪੂਰੀ ਜਾਣਕਾਰੀ ਲਈ ਹੈ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਅਜੇ ਤੱਕ Resort ਦੇ ਮਾਲਕਾਂ ਵੱਲੋਂ ਆਪਣੇ ਮਾਲੀ ਨੁਕਸਾਨ ਦਾ ਕੋਈ ਲਿਖਤੀ ਸ਼ਿਕਾਇਤ ਨਹੀਂ ਦਿੱਤੀ। ਜਿਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਨੇ ਵੀ ਆਪਣੇ ਬਿਆਨ ਜਿਹੜੇ ਦਰਜ ਕਰਾ ਲਏ ਨੇ ਤੇ ਦੂਜੇ ਪਾਸੇ ਹੁਣ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੋਰ ਵੀ ਜਿਹੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਇਹ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਨਵਾਂ ਗਰਾਉਂ ਦੀ ਖਬਰ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਹਸਤੀਆਂ ਦੇ ਇਸ ਜਗ੍ਹਾ ਉੱਤੇ ਵਿਆਹ ਹੁੰਦੇ ਨੇ ਤੇ ਸ਼ਿਵਾਲਿਕ ਦੀ ਪਹਾੜੀਆਂ ਨੂੰ ਟੱਚ ਕਰਦਾ ਇਹ ਇੱਕ ਵੱਡਾ Resort ਹੈ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਵਧੀਆ ਵਧੀਆ ਜੀ।
ਅੱਛਾ ਜੀ, ਇਹ ਆਪਣਾ ਜਿਹੜਾ ਫੋਰੈਸਟ ਹਿੱਲ 'ਚ ਸਿਲੰਡਰ ਫਟਿਆ, ਉਹਦੇ ਬਾਰੇ ਪਤਾ ਕਰਨਾ ਸੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਕੁਛ ਨਹੀਂ ਹੋਇਆ।
ਅੱਛਾ, ਕਿ ਕਾਫੀ ਮਾਲੀ ਨੁਕਸਾਨ ਹੋਇਆ ਜੀ?
ਸਾਡੇ ਕੋਲ ਕੋਈ ਇੱਦਾਂ ਉਹ ਲਿਖ ਕੇ ਦੇਣਗੇ ਤਾਂ ਹੀ ਅਸੀਂ ਦੱਸ ਸਕਦੇ ਹਾਂ ਮਾਲੀ ਕਿੰਨਾ ਕੁ ਹੋਇਆ, ਕੀ ਹੋਇਆ।
ਅੱਛਾ, ਕਾਰਨ ਕੀ ਬਣਿਆ ਵੈਸੇ ਥੋੜ੍ਹਾ? ਤੁਸੀਂ ਗਏ ਹੋਣੇ ਜੀ ਉੱਥੇ ਮੌਕੇ 'ਤੇ।
ਇਹ ਸ਼ਾਰਟ ਸਰਕਿਟ ਕਰਕੇ।
ਸ਼ਾਰਟ ਸਰਕਟ ਕਰਕੇ ਹੋਇਆ, ਸਿਲੰਡਰ ਫਟਿਆ ਜੀ, ਹੈ ਨਾ?
ਹਾਂਜੀ।
ਠੀਕ ਹੈ, ਠੀਕ ਹੈ, ਓਕੇ ਸਰ, thank you.